ਸਾਰਿਆਂ ਜੀ ਹਵਾਲੇ ਮਿਤੀ ਜੈਪੀਨ ਜੈ ਭਾਰਤ ਮੇਰਾ ਨਾਮ ਸੁਮਿਤ ਕਾਲੀਆ ਜੀ ਮੈਂ ਆਦੀ ਵਾਲਮੀਕੀ ਅਬਡ ਕਰ ਮਹਾ ਪਚਾਇ ਸੰਗਠਨ ਦਾ ਮੁਖ ਸੰਚਾਲਕ ਆ ਸੁਮੇਰੇ ਨਾਲ ਸਾਡੇ ਸੀਨੀਅਰ ਜਗਦੀਸ਼ ਕੁਮਾਰ ਜੱਗੂ ਜੀ ਆਲ ਇੰਡੀਆ ਸ਼ੈਡਿਊਲ ਕਾਸਟ ਫਾਊਂਡੇਸ਼ਨ ਤੋਂ ਸੋ ਅੱਜ ਸਾਡੇ ਕੋ ਇੱਕ ਪਰਿਵਾਰ ਆਇਆ ਵਾ ਇਹ ਇਹ ਰਹਿ ਰਹੇ ਆ ਆਪਣਾ ਤੁੰਗ ਪਾਈ ਮੁੰਗਮਪੁਰਾ ਦੇ ਵਿੱਚ ਵਾਰਡ ਨੰਬਰ 22 ਦੇ ਵਿੱਚ ਇਹ ਪਰਿਵਾਰ ਦੇ ਜਿਹੜੇ ਸਾਡੇ ਰਣਜੀਤ ਸਿੰਘ ਜੀ ਆ ਇਹਨਾਂ ਦੇ ਜਿਹੜੇ ਫਾਦਰ ਸਾਹਿਬ ਸੀ ਉਹਨਾ ਉਹਨਾਂ ਦੀ ਡੈਥ ਹੋ ਗਈ ਆ ਅੱਜ ਤੋਂ 2.5 ਸਾਲ ਪਹਿਲਾਂ ਦੀ ਗੱਲ ਆ ਔਰ ਜਦੋਂ ਇਹਨਾਂ ਦੀ ਡੈਥ ਉਹਨਾਂ ਦੇ ਦਾਦਾ ਦੀ ਜਿਹੜੀ ਇਹਨਾਂ ਦੀ ਡੈਥ ਹੋਈ ਹੈ ਉਹ ਇਹਨਾਂ ਦੇ ਜਿਹੜੇ ਫਾਦਰ ਸਾਹਿਬ ਸੀ ਉਹ ਸੀ ਆਪਣਾ ਨੰਬਰਦਾਰ ਨੰਬਰਦਾਰੀ ਕਰਦੇ ਸੀ ਉਹ ਔਰ ਜਦੋਂ ਨੰਬਰਦਾਰੀ ਕਰਦੇ ਸੀ ਤਾਂ ਉਹ ਲੋਕਾਂ ਦੀ ਭੈਣ ਭਰਾਵਾਂ ਦੀ ਗਰੀਬ ਪਰਿਵਾਰਾਂ ਦੀ ਉਹ ਮਦਦ ਕਰਦੇ ਸੀ ਜਦੋਂ ਉਹਨਾਂ ਦੀ ਡੈਥ ਹੋ ਜਾਂਦੀ ਆ ਡੈਥ ਤੋਂ ਬਾਅਦ ਜਿਹੜਾ ਭਾਰ ਆ ਉਹ ਸਾਰਾ ਰਣਜੀਤ ਸਿੰਘ ਜੀ ਦੇ ਸਿਰ ਦੇ ਉੱਤੇ ਆ ਜਾਂਦਾ ਵਾ ਔਰ ਜਦੋਂ ਕੱਲ ਨੂੰ ਪਿੰਡ ਦੇ ਵਿੱਚ ਕਿਸੇ ਨੰਬਰਦਾਰੀ ਦੀ ਜ਼ਰੂਰਤ ਪੈਂਦੀ ਸੀ ਤੇ ਲੋਕ ਬੜੇ ਪਰੇਸ਼ਾਨ ਹੋ ਰਹੇ ਸੀ ਮਗਰ ਰঞ্জੀਤ ਸਿੰਘ ਜੀ ਨੇ ਆਪਣੇ ਬੇਟੇ ਜਸਪਾਲ ਨਾਲ ਗੱਲ ਕੀਤੀ ਕਿ ਜਿਹੜੀ ਤੇਰੇ ਦਾਦਾ ਜੀ ਦੀ ਡੈਥ ਹੋ ਗਈ ਆ ਡੈਥ ਤੋਂ ਬਾਅਦ ਜਿਹੜੀ ਨੰਬਰਦਾਰੀ ਆ ਉਹ ਬੇਟਾ ਤੂੰ ਸੰਭਾਲਾ ਤੇ ਲਗਾਤਾਰ ਜਿਹੜੀ ਲੋਕ ਸਾਡੇ ਕੋਲ ਜਿਹੜੇ ਆਉਂਦੇ ਆ ਦੱਬੇ ਕੁਚਲੇ ਲੋਕ ਆਉਂਦੇ ਆ ਉਹਨਾਂ ਦੀ ਮਦਦ ਕਰਨ ਵਾਸਤੇ ਕੋਈ ਹੈ ਨਹੀਂ ਆ ਮਗਰ ਇਹ ਸਾਲ ਹੋ ਗਿਆ ਸਾਲ ਡੇਢ ਸਾਲ ਹੋ ਗਿਆ ਵਾ ਦੀ ਸੀ ਦਫ਼ਤਰ ਦੇ ਵਿੱਚ ਆ ਕੇ ਇਹਨਾਂ ਨੇ ਜਿਹੜਾ ਆਪਣੀ ਨੰਬਰਦਾਰੀ ਦਾ ਜਿਹੜਾ ਇਹ ਕਾਗਜ਼ ਪੱਤਰ ਭਰੇ ਸੀ ਫਾਰਮ ਫਿਲ ਕੀਤੇ ਸੀ ਔਰ ਇਹ ਸਾਰੇ ਪਿੰਡ ਦੇ ਵਿੱਚ ਦੋ ਵਾਰ ਮੁਨਿਆਦੀ ਵੀ ਇਹਨਾਂ ਦੀ ਪਿੰਡ ਦੇ ਵਿੱਚ ਹੋ ਚੁੱਕੀ ਆ ਕਿਉਂਕਿ ਜੇ ਮੁਨਿਆਦੀ ਜਿਹੜੀ ਹੁੰਦੀ ਹੈ ਇਹ ਇੱਕ ਸਰਕਾਰ ਵੱਲੋਂ ਜਿਹੜਾ ਵਾ ਪਿੰਡ ਦੇ ਵਿੱਚ ਅਲਾਸਮੈਂਟ ਕੀਤੀ ਜਾਂਦੀ ਹੈ ਕਿ ਜਿਹੜਾ ਇਹ ਬੰਦਾ ਪਿੰਡ ਦੇ ਵਿੱਚ ਜਿਹੜਾ ਵਾ ਇਹ ਬਣਨ ਜਾ ਰਿਹਾ ਵਾ ਔਰ ਨੰਬਰਦਾਰ ਜੇ ਕਿਸੇ ਨੂੰ ਕੋਈ ਓਬਜੈਕਸ਼ਨ ਆ ਤੇ ਉਹ ਤੁਸੀਂ ਕਰ ਸਕਦੇ ਜੀ ਔਰ ਪਿੰਡ ਦਾ ਸਾਰਾ ਜਿਹੜਾ ਮੇਜਰ ਨਾਮਾ ਵੀ ਆ ਉਹ ਵੀ ਇਹਨਾਂ ਨੇ ਪੂਰਾ ਆਪਣਾ ਪਿੰਡ ਦਾ ਲਾਇਆ ਵਾ ਜਿਹਦੇ ਵਿੱਚ ਦੋ ਤੋਂ ਤਿੰਨ ਤਿੰਨ ਚਾਰ ਜਿਹੜੇ ਕਾਉਂਸਲਰ ਆ ਉਹ ਵੀ ਇਹਨਾਂ ਦੇ ਹੱਕ ਦੇ ਵਿੱਚ ਆਏ ਹੋਏ ਨੇ ਔਰ ਸਾਰਾ ਪਿੰਡ ਵੀ ਇਹਨਾਂ ਦੇ ਹੱਕ ਚ ਆਇਆ ਵਾ ਔਰ ਜਿਹੜੀਆਂ ਵਾਲਮੀਕੀ ਜੱਥੇਬੰਦੀਆਂ ਧਾਰਮਿਕ ਜੱਥੇਬੰਦੀਆਂ ਸਮਾਜਿਕ ਜੱਥੇਬੰਦੀਆਂ ਉਹ ਵੀ ਸਾਰੀਆਂ ਇਹਨਾਂ ਦੇ ਹੱਕ ਚ ਆਈਆਂ ਵਾ ਅਸੀਂ ਸਰਕਾਰ ਵੱਲੋਂ ਵੀ ਇਹ ਦੱਸਿਆ ਜਾਂਦਾ ਕਿ ਜਿਹੜੇ ਨੰਬਰਦਾਰ ਬਲੱਡ ਰਿਲੇਸ਼ਨ ਤੋਂ ਚੱਲਦਾ ਆ ਰਿਹਾ ਵਾ ਤੇ ਔਰ ਜਿਹੜੀ ਨੰਬਰਦਾਰੀ ਹੈ ਉਸੇ ਪਰਿਵਾਰ ਨੂੰ ਵੀ ਦਿੱਤੀ ਜਾਂਦੀ ਹੈ ਤੇ ਇਸ ਬੱਚੇ ਨੇ ਜਿਹੜੀ ਆਪਣੀ ਨੰਬਰਦਾਰੀ ਕੋਸ਼ਿਸ਼ ਸ਼ਰਾਰਤੀ ਵਿਅਕਤੀ ਵੱਲੋਂ ਕੋਸ਼ਿਸ਼ ਸ਼ਰਾਰਤੀ ਵਿਅਕਤੀ ਵੱਲੋਂ ਜਿਹੜਾ ਵਾ ਇਹਦੇ ਨੰਬਰਦਾਰੀ ਦੇ ਤੇ オਬਜੈਕਸ਼ਨ ਲਾਇਆ ਗਿਆ ਵਾ ਔਰ ਉਹਦੇ ਸਬੰਧ ਦੇ ਵਿੱਚ ਅੱਜ ਆਪਾਂ ਡੀਸੀ ਸਾਹਿਬ ਨੂੰ ਮਿਲੇ ਆਂ ਔਰ ਡੀਸੀ ਸਾਹਿਬ ਨੇ ਮੰਗ ਕੀਤੀ ਹੈ ਕਿ ਜੇ ਇਸ ਬੱਚੇ ਦੇ ਕਾਗਜ਼ ਬਿਲਕੁਲ ਸਾਫ਼ ਸੁਥਰੇ ਹਨ ਤੇ ਇਸ ਬੱਚੇ ਨੂੰ ਨੰਬਰਦਾਰੀ ਦਿੱਤੀ ਜਾਵੇ ਤੇ ਜਿਹੜੇ ਲੋਕ ਛੜਾਤੀ ਅੰਸਰ ਜਿਹੜੇ ਨੰਬਰਦਾਰੀ ਦਾ ਜਾਣ ਕੇ ਝੂਠੀਆਂ ਉਹ ਦਰਖਾਸਤਾਂ ਦੇ ਕੇ ਇਸ ਪਰਿਵਾਰ ਦਾ ਨੁਕਸਾਨ ਕਰਨਾ ਚਾਹੁੰਦੇ ਨੇ ਉਸ ਪਰ ਉਹਨਾਂ ਲੋਕਾਂ ਦੇ ਉੱਤੇ ਨੱਥ ਪਾਈ ਜਾਵੇ ਔਰ ਉਹਨਾਂ ਤੇ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਅਸ਼ਵਾ ਉਹਨਾਂ ਨੇ ਅਸ਼ਵਾਸ਼ਣ ਦਿੱਤਾ ਹੈ ਜੀ ਕਿ ਅਸੀਂ ਇਸ ਸਟੀਚ ਨੂੰ ਬਹੁਤ ਡੀਪਲੀ ਦੇਖਾਂਗੇ ਚੈੱਕ ਕਰਾਂਗੇ ਕਿ ਕੁਛ ਅਫਸਰਾਂ ਨਾਲ ਅਸੀਂ ਗੱਲ ਵੀ ਕੀਤੀ ਸੀ ਉਹਨਾਂ ਨੇ ਵੀ ਕਿਹਾ ਕਿ ਅਸੀਂ ਆਪਣੇ ਹੱਥੀ ਜਿਹੜੀ ਆ ਉਹ ਪਿੰਡ ਦੇ ਵਿੱਚ ਮਨਿਆਦੀ ਕਰਕੇ ਆਏ ਆ ਤੇ ਕੋਈ ਇਹੋ ਜੀ ਜਿਹੜੀ ਗੱਲ ਨਹੀਂ ਆ ਫਿਰ ਵੀ ਜੇ ਕਿਸੇ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਹੈਗੀ ਆ ਤੇ ਉਹਨੂੰ ਆਪਾਂ ਤਰੀਕੇ ਨਾਲ ਕਰਾਂਗੇ ਕਿ ਅੱਜ ਅਸੀਂ ਆਪਾਂ ਪਿੰਡ ਦਾ ਜਿਹੜਾ ਵਾ ਜਥੇਬੰਦੀਆਂ ਨੇ ਆਪਣੇ ਲੈਟਰ ਪੈਡ ਵੀ ਦਿੱਤੇ ਆ ਕਿ ਇਸ ਪਰਿਵਾਰ ਨੂੰ ਜਿਹੜਾ ਵਾ ਵਲਮਿਕੀ ਜਥੇਬੰਦੀਆਂ ਵੱਲੋਂ ਜਿਹੜਾ ਸਮਰਥਨ ਹੈ ਪੂਰਾ ਅਸੀਂ ਉਹਨਾਂ ਨੂੰ ਆਪਣੇ ਲੈਟਰ ਪੈਡ ਦਿੱਤੇ ਆ ਕਿ ਇਹ ਬੱਚੇ ਤੇ ਇਹ ਮੱਲੇ ਦੇ ਵਿੱਚ ਇਹਨਾਂ ਦਾ ਜਿਹੜਾ ਰਵਈਆ ਰੀਆ ਜਿਹੜਾ ਇਹਨਾਂ ਦੇ ਬਿਹਾਰ ਵੀ ਆ ਉਹ ਵੀ ਬਿਲਕੁਲ ਵਧੀਆ ਤੇ ਸਾਲ ਸੁਤਰਾ ਹੈ ਅਸੀਂ ਚੋਣੇ ਕਿ ਇਸ ਬੱਚੇ ਨੂੰ ਜਿਹੜੀ ਨੰਬਰਦਾਰੀ ਦਿੱਤੀ ਜਾਵੇ ਅਗਰ ਕੋਈ ਬੰਦਾ ਸ਼ਰਾਰਤੀ ਨੁਕਸਾਨ ਕਰਦਾ ਵਾ ਤੇ ਉਸ ਉਹਦਾ ਜਿਹੜਾ ਨੁਕਸਾਨ ਕਰ ਲਉ ਇਸ ਪਰਿਵਾਰ ਦਾ ਜੇ ਉਹਨਾਂ ਨੇ ਕੀਤਾ ਤੇ ਫਿਰ ਉਹ ਜਿਹੜਾ ਵਾ ਉਹ ਪੁਲਿਸ ਪ੍ਰਸ਼ਾਸਨ ਸਾਡੀ ਬੈਠੀ ਆ ਸਾਡੇ ਜਿਹੜੇ ਸਿਵਲ ਅਫਸਰ ਬੈਠੇ ਆ ਅਸੀਂ ਮੰਨਦੇ ਕਹਿੰਦੇ ਆ ਕਿ ਉਹਨਾਂ ਦੇ ਜਿਹੜੇ ਦੋਸ਼ੀ ਐ ਉਹਨਾਂ ਦੇ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਜੈਵਲ ਮਿੱਤੀ ਮੈਂ ਜੀ ਮੈਂ ਜਗਦੀਸ਼ ਕੁਮਾਰ ਜੱਗੂ ਮੈਂ ਆਲ ਇੰਡੀਆ ਸ਼ਡਿਊਲ ਕਾਸ ਫੈਡਰੇਸ਼ਨ ਦਾ ਮੈਂ ਰਾਸ਼ਟਰੀ ਪ੍ਰਧਾਨ ਆ ਇਹ ਜੇ ਇਹ ਜਿਹੜੇ ਸਾਡੇ ਰਣਜੀਤ ਸਿੰਘ ਜੀ ਆ ਇਹ ਸਾਡੇ ਸਾਡੇ ਕੋਲ ਆਏ ਨੇ ਕਿਉਂਕਿ ਇਹ ਵਾਲਮੀਕੀ ਸੰਸਥਾਵਾਂ ਦੇ ਨਾਲ ਅੱਗੇ ਵੀ ਇਹ ਬੜਾ ਵਧੀਆ ਕੰਮ ਕਰਦੇ ਆ ਰਹੇ ਨੇ ਬੜਾ ਸਹਿਯੋਗ ਕਰਦੇ ਨੇ ਤੇ ਹਰ ਕੰਮ ਦੇ ਵਿੱਚ ਇਹ ਵਾਲਮੀਕੀ ਸਮਾਜ ਆ ਜਾਂ ਕੋਈ ਵੀ ਕੰਮ ਹੋਏ ਉਹਦੇ ਵਿੱਚ ਆ ਕੇ ਬੜਾ ਸਹਿਯੋਗ ਕਰਦੇ ਆ ਅਸੀਂ ਇਹਨਾਂ ਦੇ ਨਾਲ ਆ ਜਿਹੜਾ ਵੀ ਇਹਨਾਂ ਦੇ ਪਰਿਵਾਰ ਨੂੰ ਜਾਂ ਇਹਨਾਂ ਨੂੰ ਕੋਈ ਤੰਗ ਪਰੇਸ਼ਾਨ ਕਰਦਾ ਵਾ ਕਿਸੇ ਵੀ ਤੰਗ ਦੇ ਨਾਲ ਜਾਂ ਕੋਈ ਮੈਂਬਰਦਾਰੀ ਤੋਂ ਜਾਂ ਹੋਰ ਵੀ ਕਿਸੇ ਕਿਸਮ ਤੋਂ ਕੋਈ ਤੰਗ ਪਰੇਸ਼ਾਨ ਕਰਦਾ ਕੋਈ ਝੂਠੀਆਂ ਦਰਖਾਸਤਾਂ ਦੇ ਦੇ ਕੇ ਮਰ ਲੇ ਕੇ ਨਹੀਂ ਅਸੀਂ ਅਸੀਂ ਇਸ ਪਰਿਵਾਰ ਦੇ ਨਾਲ ਆ ਸਾਡੀਆਂ ਜਿੰਨੀਆਂ ਵੀ ਵਾਲ ਮਿੱਕੀ ਸੰਸਥਾਵਾਂ ਮੇਰੀ ਮੇਰੀ ਆਲ ਇੰਡੀਆ ਸ਼ਡਿਊਲਡ ਫੈਡਰੇਸ਼ਨ ਔਰ ਉਹ ਸਾਡੀਆਂ ਜਿੰਨੀਆਂ ਹੋਰ ਵੀ ਸੰਸਥਾਵਾਂ ਨੇ ਉਹ ਸਾਰਾ ਇਹਨਾਂ ਦੇ ਸਮਰਥਨ ਕਰਦੀਆਂ ਵਾ ਤੇ ਅਸੀਂ ਇਹਨਾਂ ਦੇ ਪੂਰਾ ਤਨ ਮਨ ਧੰਦੇ ਨਾਲ ਇਹਨਾਂ ਦੇ ਨਾਲ ਜਦੋਂ ਵੀ ਸਾਡੀ ਕੋਈ ਲੋੜ ਪੈਗੀ ਅਸੀਂ ਇਹਨਾਂ ਦੇ ਨਾਲ ਖੜੇ ਹੋਵਾਂਗੇ ਚਾਹੇ ਉਹ ਜਿੱਥੋਂ ਤੱਕ ਮਰਜ਼ੀ ਸਾਨੂੰ ਜਾਣਾ ਪਵੇ ਅਸੀਂ ਇਹਨਾਂ ਦੇ ਨਾਲ ਖੜੇ ਹੋਵਾਂਗੇ ਇਹਨਾਂ ਨੂੰ ਕਹਿੰਦਾ ਜੈ ਵਾਲਮੀਕੀ ਹਾਰ ਹਾਰ ਬਾਬਾ ਡੀਸੀ ਸਾਹਿਬ ਨੇ ਇਹੋ ਹੀ ਕਹਾ ਵਾਗੀ ਆਪਾਂ ਪੂਰੀ ਪੂਰੀ ਇਨਕੁਆਰੀ ਕਰਕੇ ਜਿਹੜਾ ਵੀ ਬੰਦਾ ਸੱਚਾ ਹੋਊਗਾ ਉਹਨੂੰ ਜਿਹੜੀ ਆ ਨੰਬਰਦਾਰੀ ਦਿੱਤੀ ਜਾਗੀ ਤੇ ਸਾਨੂੰ ਪਤਾ ਲੱਗਾ ਕਿ ਇਸ ਇਹਨਾਂ ਦੇ ਪਿੰਡ ਵਾਲਿਆਂ ਨੇ ਇਹਨਾਂ ਦੇ ਹੱਕ ਵਿੱਚ ਮੇਜਰ ਨਾਮਾ ਵੀ ਦਿੱਤਾ ਸਾਨੂੰ ਪੂਰਾ ਸਾਨੂੰ ਪੂਰਾ ਆਸ ਹੈਗੀ ਆ ਕਿ ਇਹੋ ਹੀ ਨੰਬਰਦਾਰ ਬਣਨਗੇ ਕਿਉਂਕਿ ਇਹਨਾਂ ਦੇ ਪਿੰਡ ਪਿੰਡ ਪੂਰਾ ਇਹਨਾਂ ਦੇ ਹੱਕ ਜਗਾ ਵਾ ਤੇ ਉਹ ਜਿਹੜਾ ਸ਼ੱਕ ਹੈਗਾ ਉਹਦੇ ਨਾਲ ਕੋਈ ਨਹੀਂ ਆ ਕਿਉਂਕਿ ਉਹਨੂੰ ਅਫਸਰਾਂ ਨੇ ਬੁਲਾਇਆ ਸੀ ਪਰ ਉਹ ਅਫਸਰ ਉਹ ਉਹ ਕੋਈ ਜਿਹੜਾ ਬੰਦਾ ਉਹ ਬਾਰ-ਬਾਰ ਨਹੀਂ ਆ ਰਿਹਾ ਤਾਂ ਕਿਉਂਕਿ ਜਿਹੜਾ ਬੰਦਾ ਗਲਤ ਹੁੰਦਾ ਉਹ ਇਸ ਕਰਕੇ ਨਹੀਂ ਹੁੰਦਾਗਾ ਇਹਨਾਂ ਨੂੰ ਕਹਿੰਦਾ ਹੈ ਜੈ ਵਾਲਮੀਕੀ ਹਰ ਹਰ ਵਾਲਮੀਕੀ ਮੈਂ ਸਰ ਵਾਹ ਜੈ ਵਾਲਮੀ ਦੀ ਮੈਂ ਰঞ্জੀਤ ਸਿੰਘ ਸਮਤ ਕਾਲੀ ਦੇ ਨਾਲ ਮੈਨਾ ਕੀ ਡੈਡੀ ਲੰਬੜਦਾਰ ਸੀ ਠੀਕ ਹੈ ਤੇ ਮੈਂ ਉਹਦੇ ਤੇ ਥੋੜਾ ਵਿਚਾਰ ਕੀਤਾ ਤੇ ਮੈਂ ਇਹ ਨਹੀਂ ਮੈਂ ਆਪਣੇ بیٹے ਨੂੰ ਕਿਹਾ ਵੀ ਚੱਲ ਆਪਣੀ ਜਿਹੜੀ ਲੜੀਵਾਰ ਤੋਂ ਤੁਰੇ ਆ ਰਹੀ ਆ ਲੰਬੜਦਾਰੀ ਤੇ ਉਹ ਮੈਂ ਆਪਣੇ بیٹے ਨਾਲ ਸਲਾਹ ਕਰਕੇ ਮੈਂ ਕਿਹਾ ਵੀ ਬੇਟਾ ਤੂੰ ਕਰਦਾ ਦਖਾਸ਼ਾ ਦੇ ਕੇ ਤੇ ਉਹ ਖਰਾਬ ਕਰਦੇ ਸਨ। ਉਹ ਸਭ ਕਹਿੰਦੇ ਨੇ ਵੀ ਤੁਹਾਨੂੰ ਇਨਸਾਫ ਮਿਲੇਗਾ। ਜੈ ਵਾਲਮੀਕੀ ਜੀ, ਮੇਰਾ ਨਾਮ ਜਸਪਾਲ ਸਿੰਘ ਆ। ਮੈਂ ਪਿੰਡ ਮੋਕਮਪੁਰਾ ਤੁੰਗਬਾਈ ਦਾ ਰਹਿਣ ਵਾਲਾ ਤੇ ਅੱਜ ਜੋ ਕਿ ਮੈਂ ਇਸ ਵਿਸ਼ੇ ਵਿੱਚ ਆਇਆ ਹਾਂ ਕਿ ਮੇਰੀ ਦਾਦਾ ਜੀ ਦੀ ਲੰਬੜਦਾਰੀ ਜੀ ਪਿੰਡ ਮੋਕਮਪੁਰੇ ਵਿੱਚ ਚੱਲਦੀ ਆ ਰਹੀ ਸ਼ੁਰੂ ਤੋਂ ਚੱਲਦੀ ਆ ਰਹੀ ਸੀ। ਸਭ ਤੋਂ ਪਹਿਲੇ ਉਹੀ ਲੰਬੜਦਾਰ ਸੀ ਮੋਕਮਪੁਰੇ ਵਿੱਚ ਤੇ ਉਹਨਾਂ ਦੀ ਡੈਥ ਹੋ ਗਈ ਹੈ 25 ਮਈ ਦੀ। 25 ਦਿਨਾਂ ਦੇ ਦਾਤੋ ਗਿਆ ਤੇ ਉਹਨਾਂ ਤੋਂ ਬਾਅਦ ਮੇਰੇ ਪਾਪਾ ਜੀ ਪਾਪਾ ਜੀ ਦੀ ਕਹਿੰਦੇ ਕਿ ਪਾਪਾ ਜੀ ਨੇ ਲੈਣੀ ਆ ਤੇ ਕਹਿੰਦੇ ਨਹੀਂ ਪਾਪਾ ਜੀ ਕਹਿੰਦੇ ਮੈਂ ਨਹੀਂ ਲੈਣੀ ਉਹ ਤੇ ਉਹ ਕਹਿੰਦੀ ਕਿ ਤੂੰ ਕਰ ਇਸ ਕਰਕੇ ਮੈਂ ਫਾਈਲ ਲਾ ਦਿੱਤੀ ਹੋਈ ਸੀ ਫਾਈਲ ਲੱਗ ਗਈ ਮੇਰਾ ਸਾਰਾ ਕੁਝ ਹੋ ਗਿਆ ਮਤਲਬ ਸਾਰਾ ਇਨਕੁਆਇਰੀ ਸਾਰਾ ਮੁਨੀਆਦੀ ਸਭ ਕੁਝ ਹੋ ਗਿਆ ਸੀਗਾ ਤੇ ਹੁਣ ਡੀਸੀ ਸਾਹਿਬ ਜੀ ਕੋ ਮੇਰੀ ਫਾਈਲ ਆ ਚੁੱਕੀ ਸੀ ਤੇ ਕੁਝ ਲਾਸਟ ਡੇਟ 14 ਤਰੀਕ 14 ਤਰੀਕ ਨੂੰ ਮੇਰੀ ਡੇਟ ਸੀਗੀ ਤੇ ਮੈਂ ਇਹਨਾਂ ਕੋਲ ਆਇਆ ਤੇ ਮੇਰੀ ਤਰੀਕ ਪੁੱਗਤੀ ਉਹ ਕਹਿੰਦੇ ਕਿ ਕੁਝ ਗਲਤ ਗਲਤ ਸ਼ਖਸਾਂ ਨੇ ਕਿ ਤੇਰੇ ਨਾਮ ਦੀ ਕੰਪਲੇਂਟ ਆਈ ਆ ਕਿ ਕੋਈ ਮਨਿਆਦੀ ਨਹੀਂ ਕਰਾਈ ਗਈ ਤੇ ਇਸ ਕਰਕੇ ਮੈਂ ਆਪਣੇ ਉਹਨਾਂ ਨੇ ਕਿਹਾ ਆ ਕਿ ਜੇ ਤੁਹਾਡੇ ਸਾਰਾ ਕੁਝ ਠੀਕ ਆ ਮੇਜਰ ਨਾਮਾਂ ਤੱਕ ਮੈਂ ਦੇ ਦਿੱਤਾ ਆ ਤੇ ਸਾਡੇ ਮੇਰੇ ਚਾਚਾ ਜੀ ਵਾਲਮੀਕੀ ਸਮਾਜ ਤੋਂ ਜੋ ਮੈਨੂੰ ਪੂਰਾ ਸਹਿਯੋਗ ਕਰ ਰਿਹਾ ਇਸ ਟਾਈਮ ਇਹਨਾਂ ਨੇ ਮੇਰਾ ਸਾਥ ਦਿੱਤਾ ਕਿ ਇਹਨਾਂ ਨੇ ਇਹਨਾਂ ਨੇ ਸਾਰਾ ਸਾਥ ਦੇ ਹਿੰਦ ਦੇ ਕਾਰਨ ਉਹਨਾਂ ਨੇ ਇਹ ਇਹਨਾਂ ਨੇ ਕਿਹਾ ਵਾ ਕਿ ਆਪਾਂ ਪੂਰੀ ਇਨਕੁਆਇਰੀ ਕਰਾਂਗੇ ਜੱਜ ਆਡੀ ਵੀਡੀਓਗ੍ਰਾਫੀ ਆਡੀ ਕੋ ਮੁਨਾਦੀ ਦੀ ਪੂਰੀ ਰਿਪੋਰਟ ਆ ਤੇ ਤੁਹਾਨੂੰ ਇਨਸਾਫ ਦਿੱਤਾ ਜਾਏਗਾ